ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ 13 ਅਗਸਤ 2024, ਸ਼ਾਮ ਦੇ ਕਰੀਬ ਕਰੀਬ 7 ਵੱਜ ਕੇ 40 ਮਿੰਟ ਹੋ ਗਏ ਆ। ਇਸ ਟਾਈਮ ਤੁਸੀਂ ਮੇਰੇ ਮਗਰ ਦੇਖ ਸਕਦੇ, ਅਸੀਂ ਬਰਨਾਲੇ ਪੁਲ ਤੇ ਖੜ੍ਹੇ ਆ। ਬਰਨਾਲਾ ਪੁਲ ਉਹ ਪੁਲ ਹੈ ਜਿਹੜਾ ਹੁਣ ਆਪਾਂ ਗੱਲ ਕਰਦੇ ਆ, ਨਵਾਂ ਜਿਹੜਾ ਪੁਲ ਬਣਿਆ ਪਿੱਛੇ ਜਿਹੇ ਪੱਟੀ ਵਾਇਆ ਜਿਹੜਾ ਮਾਝੇ ਨੂੰ ਆਪਾਂ ਜਾਂਦੇ ਆ, ਤਰਨਤਾਰਨ ਸਾਹਿਬ ਜਾਂ ਆਪਣਾ ਸ੍ਰੀ ਅੰਮ੍ਰਿਤਸਰ ਸਾਹਿਬ। ਸੋ ਉੱਥੋਂ ਅਸੀਂ ਅਪਡੇਟ ਦੇ ਰਹੇ ਹਾਂ। ਅਪਡੇਟ ਕੀ ਦੇ ਰਹੇ ਹਾਂ? ਪਾਣੀ ਬਾਰੇ ਜੋ ਆਉਣ ਵਾਲੇ ਦਿਨਾਂ ਵਿੱਚ ਜਾਂ ਪਿਛਲੀਆਂ ਰਿਪੋਰਟਾਂ ਹੈਗੀਆਂ, ਉਹਦੇ ਮੁਤਾਬਕ ਅਸੀਂ ਅੰਕੜਿਆਂ ਸਮੇਤ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਮਾੜਾ ਮਾੜਾ ਨੇੜੇ ਕਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆਂਗੇ। live ਅਪਡੇਟ ਤੁਹਾਡੇ ਨਾਲ ਅਸੀਂ ਦੇ ਰਹੇ ਹਾਂ। ਬਰਨਾਲਾ ਪੁਲ ਤੋਂ ਤੁਸੀਂ ਦੇਖ ਸਕਦੇ ਹੋ ਪਿੱਛੇ, ਜਿਹੜਾ ਇਹ ਕਰੀਬ ਕਰੀਬ ਕਿਲੋਮੀਟਰ ਦੇ ਨੇੜੇ ਤੇੜੇ ਮੈਨੂੰ ਲੱਗਦਾ ਵੀ ਪੁਲ ਜਿਹੜਾ ਹੈਗਾ, ਜਿਹੜਾ ਪੁਲ ਹੈਗਾ, ਇੱਥੋਂ ਅਸੀਂ ਅਪਡੇਟ ਕਰ ਰਹੇ ਹਾਂ ਤੁਹਾਨੂੰ ਸਾਰੀ ਜੋ ਵੀ ਹੈਗੀ ਹੈ ਅੰਕੜਾ ਸਮੇਤ। ਕਰੀਬ ਆਪਾਂ ਇੱਥੋਂ ਗੱਲ ਕਰਦੇ ਹਾਂ, ਜਿਹੜਾ ਹਰੀਕੇ ਹੈੱਡਵਰਕਸ ਹੈਗਾ, ਕਰੀਬ ਕਰੀਬ 20-22 ਕਿਲੋਮੀਟਰ ਹੈਗਾ ਔਰ ਇਹ ਨਵਾਂ ਪੁਲ ਬਣਿਆ। ਇੱਥੋਂ ਤੁਸੀਂ ਦਰਿਆ ਦੀ ਸਥਿਤੀ ਵੀ ਆਪਾਂ ਗੱਲ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਦਰਿਆ ਵੀ ਜਿੰਨਾ ਵੀ ਹੈਗਾ, ਇਹਦੇ ਵਿੱਚ ਕੋਈ ਪਾਣੀ ਨਾ ਮਾਤਰ ਹੈਗਾ। ਕਰੀਬ ਕਰੀਬ ਜਿਹੜਾ ਉਹ ਆਪਾਂ ਅੰਕੜੇ ਵੀ ਤੁਹਾਡੇ ਨਾਲ ਦੱਸਾਂਗੇ, ਕੋਈ ਗੱਲਬਾਤ ਨਹੀਂ ਹੈਗੀ। ਪਰਲੀ ਸਾਈਡ ਤੇ ਥੋੜ੍ਹਾ ਜ਼ਰੂਰ ਪਾਣੀ ਹੈਗਾ, ਇੱਧਰ ਤੁਸੀਂ ਦਿਖਾ ਦਿਓ, ਪਰਲੀ ਸਾਈਡ ਤੇ ਜ਼ਰੂਰ ਪਾਣੀ ਹੈਗਾ ਥੋੜ੍ਹਾ ਬਹੁਤ, ਔਰ ਪਾਣੀ ਜਿਹੜਾ ਕਾਫੀ ਲੱਥਾ ਵੀ ਹੈਗਾ। ਪਿੱਛੇ ਕਰ ਥੋੜ੍ਹਾ ਜਿਹਾ। ਪਾਣੀ ਜਿਹੜਾ ਕਾਫੀ ਲੱਥਾ ਵੀ ਹੈਗਾ। ਰਿਪੋਰਟਾਂ ਸਮੇਤ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੀ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਲਿਓ। ਜੇਕਰ ਆਪਾਂ ਗੱਲ ਕਰਦੇ ਹਾਂ ਇਸ ਸਮੇਂ ਦੀ, ਅੱਜ ਜਿਹੜੀ ਦੁਪਹਿਰ ਦੀ ਰਿਪੋਰਟ ਹੈਗੀ ਕਰੀਬ 4 ਵਜੇ ਦੀ, 4 ਵਜੇ ਦੀ ਰਿਪੋਰਟ ਹੈਗੀ ਹੈ 13 ਅਗਸਤ ਦੀ। ਉਹਦੇ 'ਚ ਆਪਾਂ ਗੱਲ ਕਰਦੇ ਹਾਂ ਤੇ ਜਿਹੜਾ ਹਰੀਕੇ ਹੈੱਡਵਰਕਸ ਤੋਂ ਜਿਹੜਾ ਗੱਲ ਕਰਦੇ ਹਾਂ, ਪਿੱਛੇ ਜਿਹੜਾ ਪਾਣੀ ਆ ਰਿਹਾ ਹਰੀਕੇ ਹੈੱਡਵਰਕਸ ਤੇ ਕਰੀਬ ਕਰੀਬ 40,000 ਕਿਊਸਕ ਪਾਣੀ ਆ ਰਿਹਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਆਪਾਂ ਜੇਕਰ ਗੱਲ ਕਰਦੇ ਹਾਂ, ਇਸ ਹਰੀਕੇ ਹੈੱਡਵਰਕਸ ਤੇ ਜਿਹੜਾ ਪਾਣੀ ਆਇਆ ਸੀ, ਲਗਾਤਾਰ ਜਿਹੜਾ ਪਾਣੀ ਆ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਹਫ਼ਤੇ ਦੇ ਵਿੱਚ 24,000 ਕਿਊਸਕ ਦੇ ਨੇੜੇ ਤੇੜੇ ਆ ਰਿਹਾ ਸੀ। ਇਸ ਤੋਂ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਸੀਗਾ, ਉਹ 3000 ਕਿਊਸਕ ਦੇ ਨੇੜੇ ਤੇੜੇ। ਬਾਕੀ ਜਿਹੜੀਆਂ ਦੋਵੇਂ ਨਹਿਰਾਂ ਸੀਗੀਆਂ, ਭਾਵੇਂ ਉਹ ਸਰਹੰਦ ਫੀਡਰ ਸੀ, ਭਾਵੇਂ ਜਿਹੜਾ ਆਪਣੀ ਫਿਰੋਜ਼ਪੁਰ ਫੀਡਰ ਹੈਗੀ ਸੀ, ਉਹਦੇ ਵਿੱਚ ਪਾਣੀ ਜਿਹੜਾ ਸਾਰਾ ਜਾ ਰਿਹਾ ਸੀਗਾ। ਲੇਕਿਨ ਜੇਕਰ ਆਪਾਂ ਅੱਜ ਦੀ ਦੁਪਹਿਰ ਦੀ ਗੱਲ ਕਰਦੇ ਹਾਂ, 40,000 ਕਿਊਸਕ, 41,000 ਕਿਊਸਕ ਦੇ ਵਿੱਚੋਂ ਜਿਹੜਾ ਸਾਰਾ ਬਾਕੀ ਜਿਹੜਾ ਪਾਣੀ ਹੈਗਾ, ਕਰੀਬ ਕਰੀਬ ਅੱਧਾ ਪਾਣੀ ਜਿਹੜਾ ਇਸ ਦਰਿਆ ਦੇ ਵਿੱਚ, ਸਤਲੁਜ ਦਰਿਆ ਦੇ ਵਿੱਚ ਛੱਡਿਆ ਗਿਆ ਸੀਗਾ। ਉਸ ਦੇ ਮੁਤਾਬਕ ਜਿਹੜਾ ਥੋੜ੍ਹਾ ਬਾਹਲਾ ਪਾਣੀ ਦਰਿਆ ਦੇ ਵਿੱਚ ਜ਼ਰੂਰ ਵਧਿਆ ਹੈਗਾ। ਜਦੋਂ ਇਹ ਗੱਲ ਕੀਤੀ ਗਈ ਮਾਹਿਰਾਂ ਦੇ ਨਾਲ, ਮਾਹਿਰਾਂ ਨੇ ਦੱਸਿਆ ਕਿ ਜਿਹੜਾ ਸਤਲੁਜ ਦਰਿਆ ਦੇ ਵਿੱਚ ਡਾਫ ਲੱਗੀ ਹੋਣ ਦੇ ਕਾਰਨ ਪਾਣੀ ਇੰਜ ਲੱਗ ਰਿਹਾ ਸੀ ਕਾਫੀ ਪਾਣੀ ਹੈਗਾ, ਲੇਕਿਨ ਦਰਿਆ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ। ਔਰ ਜਿਹੜੇ ਅੰਕੜਿਆਂ ਸਮੇਤ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿ ਪਿਛਲੇ ਜੇਕਰ ਆਪਾਂ ਡੈਮਾਂ ਦੀ ਗੱਲ ਕਰਦੇ, ਜਿਹੜੇ ਤਿੰਨੇ ਚਾਰੇ ਡੈਮ ਹੈਗੇ ਆ, ਉਹਦੇ 'ਚ ਭਾਵੇਂ ਭਾਖੜਾ ਡੈਮ ਹੈਗਾ, ਭਾਵੇਂ ਪੌਂਗ ਡੈਮ ਹੈਗਾ, ਉਹਦੇ ਵਿੱਚ ਵੀ ਸਥਿਤੀ ਜਿਹੜੀ ਬਿਲਕੁਲ ਨਾਰਮਲ ਹੈਗੀ ਹੈ। ਉਹਦੇ ਵਿੱਚ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਉਹਦੇ ਵੀ ਜਿਹੜਾ ਕਰੀਬ ਕਰੀਬ 50 ਫੁੱਟ ਦੇ ਕਰੀਬ ਜਿਹੜਾ ਉਹ ਪਾਣੀ ਥੱਲੇ ਜਾ ਰਿਹਾ, ਥੱਲੇ ਹੈਗਾ ਔਰ ਸਥਿਤੀ ਬਿਲਕੁਲ ਉੱਥੇ ਵੀ ਜਿਹੜਾ ਬਿਲਕੁਲ ਸਥਿਰ ਹੈਗੀ ਆ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਸਤਲੁਜ ਦਰਿਆ ਦੀ ਸਥਿਤੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ ਵੀ ਇਹ ਕਰੀਬ ਕਹਿ ਸਕਦੇ ਹੋ ਤੁਸੀਂ ਵੀ ਹਰੀਕੇ ਹੈੱਡਵਰਕਸ ਵਾਲੀ ਜਿਹੜੀ ਗੱਲ ਆ, ਉੱਥੋਂ ਹੀ ਜਿੰਨਾ ਪਾਣੀ ਆ ਰਿਹਾ ਉੱਥੋਂ, ਕਿਉਂਕਿ ਅੱਗੇ ਕੋਈ ਨਹਿਰ ਨਹੀਂ ਹੈਗੀ, ਕੋਈ ਦਰਿਆ ਨਹੀਂ ਹੈਗਾ, ਕੋਈ ਕੱਸੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਪਾਣੀ ਬਿਲਕੁਲ ਨਾਮਾਤਰ ਹੈਗਾ। ਔਰ ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਕੁਝ ਵੀਰ ਇਹ ਕਹਿੰਦੇ ਆ, ਸਾਡੇ ਤੇ ਇਲਜ਼ਾਮ ਲਾਉਂਦੇ ਮੀਡੀਆ ਤੇ ਕਿ ਅਫਵਾਹਾਂ ਫੈਲਾਉਂਦੇ ਆ। ਵੀਰੋ, ਅਸੀਂ ਗੱਲ ਕਰਦੇ ਹਾਂ ਕਿ ਅਸੀਂ ਅਫਵਾਹਾਂ ਨਹੀਂ ਫੈਲਾਉਂਦੇ, ਅਸੀਂ ਜੋ ਸਾਨੂੰ ਅੰਕੜੇ ਮਿਲਦੇ ਆ, ਜੋ ਸਾਨੂੰ ਸੂਚਨਾ ਮਿਲਦੀ ਹੈਗੀ, ਉਸ ਦੇ ਮੁਤਾਬਕ ਅਸੀਂ ਗੱਲਬਾਤ ਕਰਦੇ ਹੈਗੇ ਆ।
ਉਸ ਦੇ ਮੁਤਾਬਕ ਹੀ ਸਾਰੀ ਤੁਹਾਨੂੰ ਜਾਣਕਾਰੀ ਦਿੰਦੇ ਆ। ਜੇਕਰ ਅੱਜ ਦੀ ਵੀ ਗੱਲ ਕਰਦੇ, ਜਿਹੜੇ ਸਾਨੂੰ ਜਿਹੜੀ ਸੂਚਨਾ ਮਿਲੀ ਉਹਦੇ ਮੁਤਾਬਕ ਫਿਲਹਾਲ ਕੋਈ ਆਉਣ ਵਾਲੇ 2-4 ਦਿਨਾਂ ਦੇ ਵਿੱਚ ਵਿੱਚ ਖਤਰਾ ਵੀ ਕੋਈ ਨਹੀਂ ਹੈਗਾ, ਕੋਈ ਬਾਰਿਸ਼ ਵੀ ਨਹੀਂ ਹੈਗੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਬਿਲਕੁਲ ਜਿਹੜਾ ਫਿਰੋਜ਼ਪੁਰ ਦੀ ਗੱਲ ਕਰਦੇ ਆ ਔਰ ਬਿਲਕੁਲ ਆਪਾਂ ਜੇ ਫਾਜ਼ਿਲਕੇ ਦੀ ਗੱਲ ਕਰਦੇ ਆ ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਪਾਣੀ ਘਟ ਸਕਦਾ ਹੈ, ਦਰਿਆ ਦੇ ਵਿੱਚ ਵੱਧ ਨਹੀਂ ਸਕਦਾ। ਜੇਕਰ ਪਿਛਲੇ ਦਿਨਾਂ ਦੀ ਵੀ ਗੱਲ ਕਰਦੇ ਹਾਂ ਆਪਾਂ ਤੇ 30-32 ਹਜ਼ਾਰ ਕਿਊਸਕ ਪਾਣੀ ਹੈਗਾ ਸੀ ਸਤਲੁਜ ਹਰੀਕੇ ਹੈੱਡਵਰਕਸ ਤੇ, ਲੇਕਿਨ ਅੱਜ ਦੀ ਜਿਹੜੀ ਸਥਿਤੀ ਹੈਗੀ ਹੈ 40,000 ਕਿਊਸਕ ਹਰੀਕੇ ਹੈੱਡਵਰਕਸ ਔਰ ਅੱਗੋਂ ਦੀ ਗੱਲ ਕਰਦੇ ਹਾਂ 20,000 ਕਿਊਸਕ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਅੱਗੋਂ ਛੱਡਿਆ ਗਿਆ ਜਿਹੜਾ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਇਲਾਕੇ ਦੀ ਜ਼ਰੂਰ ਰਿਪੋਰਟ ਦੇਣਾ, ਜੋ ਵੀ ਇਲਾਕੇ ਦੇ ਹਾਲਾਤ ਹੈਗੇ। ਹਾਲਾਂਕਿ ਕੁਝ ਪਿੰਡਾਂ ਦੇ ਸੁਣਿਆ ਹੈਗਾ ਵੀ ਕੁਝ ਪਿੰਡਾਂ ਦੇ ਵਿੱਚ ਜਿਹੜਾ ਨੇੜਲੇ ਜਿਹੜੇ ਦਰਿਆ ਦੇ ਪਿੰਡ ਹੈਗੇ ਉਹਨਾਂ ਵਿੱਚ ਪਾਣੀ ਥੋੜਾ ਬੜਾ ਜ਼ਰੂਰ ਭਰਿਆ ਹੈਗਾ, ਕਹਿ ਸਕਦੇ 2-4% ਜਿਹੜਾ ਕੋਈ ਪਹੀਆਂ ਤੇ ਕੋਈ ਰਸਤਿਆਂ ਤੇ ਕੋਈ ਆਪਣਾ ਜਿਹੜਾ ਫਸਲ ਹੈਗੀ ਝੋਨੇ ਦੀ ਫਸਲ, ਉਹਦੇ ਵਿੱਚ ਕੋਈ ਪੱਠਿਆਂ ਟੱਕਿਆਂ ਦੇ ਪਾਣੀ ਹੋ ਸਕਦਾ, ਲੇਕਿਨ ਸਥਿਤੀ ਬਿਲਕੁਲ ਨਾਰਮਲ ਹੈਗੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਜਿਹੜੀ ਉਹ ਬਿਲਕੁਲ ਕੰਟਰੋਲ 'ਚ ਰਹੂਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।